ਸਰ ਜਿੱਦਾਂ ਹੁਣ ਆਪਾਂ ਸਾਡੀ ਮੇਨ ਮੰਗ ਤਾਂ ਹੈਗੀ ਸਰ ਨਵੀਂ ਈਟੀਟੀ 9000 ਵੈਕੈਂਸੀਆਂ ਦੀ ਤੇ ਲਗਭਗ ਹਾਂਜੀ ਸਰ ਤੇ ਸਰ ਜੀ
9000 ਵੈਕੈਂਸੀ ਨਹੀਂ ਵੈਕੈਂਸੀਆਂ ਹੈਗੀਆਂ ਕਿ ਕ੍ਰੀਏਟ ਕਰਨੀਆਂ?
ਕ੍ਰੀਏਟ ਕਰਨੀ ਹੈ ਨਵੀਆਂ ਜੀ।
ਅੱਛਾ।
ਤੇ ਸਰ ਜਿੱਦਾਂ ਹੁਣ ਸਰਕਾਰ ਨੂੰ ਸੱਤਾ 'ਚ ਆਏ ਨੂੰ ਲਗਭਗ ਸਾਢੇ ਤਿੰਨ ਸਾਲ ਹੋ ਚੁੱਕੇ ਆ ਤੇ ਅਜੇ ਤੱਕ ਸਾਨੂੰ ਕੋਈ ਵੀ ਨਵੀਂ ਵੈਕੈਂਸੀ ਇਹਨੇ ਸਰਕਾਰ ਹੈ ਟੀਚਰਾਂ ਦੀ ਬਈ ਸਾਨੂੰ ਈਟੀਟੀ ਦੀ ਕੋਈ ਦੇਖਣ ਨੂੰ ਨਹੀਂ ਮਿਲੀ। ਅਸੀਂ ਉਹ ਉਹੀ ਮੰਗ ਲੈ ਕੇ ਸਰ ਇੱਥੇ ਆਏ ਸੀ। ਤੇ ਅੱਗੇ ਅਸੀਂ ਹੁਣ ਸਰ ਦੋ ਪਿੱਛੇ ਪੇਪਰ ਵੀ ਕਲੀਅਰ ਕਰ ਚੁੱਕੇ ਆ ਬੀਐਸ ਟੈਟ ਦੇ, ਲਗਭਗ ਸਾਢੇ ਤਿੰਨ ਸਾਲ ਮਗਰ ਡੇਢ ਕੁ ਸਾਲ ਸਰ ਰਹਿ ਗਿਆ। ਤੇ ਆਪਾਂ ਇਲੈਕਸ਼ਨ ਦਾ ਸਮਾਂ ਕਰਕੇ ਚਲੀਏ ਇੱਕ ਸਾਲ ਹੈਗਾ ਜੀ। ਉਹ ਸਾਲ ਦੇ ਵਿੱਚ ਸਰ ਜੇ ਅਸੀਂ ਪੇਪਰ ਵੀ ਦੇਣਾ, ਅੱਗੇ ਜਾ ਕੇ ਜੋਬ ਤੇ ਵੀ ਜਾਣਾ, ਜੇ ਬਾਈ ਚਾਂਸ ਸਰਕਾਰ ਜਾਂਦੇ ਜਾਂਦੇ ਵੀ ਸਾਨੂੰ ਨੋਟੀਫਿਕੇਸ਼ਨ ਦਿੰਦੀ ਹੈ ਜੀ, ਉਹ ਗੱਲ ਚਲੀ ਨਹੀਂ ਅਗਲੀ ਸਰਕਾਰ, ਪਤਾ ਨਹੀਂ ਅੱਗੇ ਸਰਕਾਰ ਕਿਹੜੀ ਆਉਣੀ ਕਿਹੜੀ ਨਹੀਂ ਆਉਣੀ। ਫਿਰ ਸਰਕਾਰ ਜਿਹੜੀ ਵੀ ਅੱਗੇ ਆਉਂਦੀ ਉਹ ਲਾਸਟ ਤੇ ਜਾ ਕੇ ਦੋ ਤਿੰਨ ਸਾਲ ਜਾਂ ਚਾਰ ਸਾਲ।
ਤੁਸੀਂ ਇਸ ਸਰਕਾਰ ਨੂੰ ਤਾਂ ਇਹੀ ਕਹੋ ਵੀ ਤੁਸੀਂ ਆਣਾ ਤਾਂ ਹੀ ਵਧੀਆ ਕੰਮ ਕਰਨਗੇ ਤੁਹਾਡੇ ਲਈ।
ਹਾਂਜੀ ਹਾਂਜੀ।
ਸਰ ਅੱਗੇ ਵੀ ਯੂਥ ਨੇ ਹੀ
ਨਹੀਂ ਸਰ ਹਾਂਜੀ।
ਤੁਸੀਂ ਤੁਸੀਂ ਜੀ ਜੇ ਤੁਸੀਂ ਕਹੋਗੇ ਅੱਗੇ ਪਤਾ ਨਹੀਂ ਕਿਹੜੀ ਆਉਣੀ ਕਿਹੜੀ ਨਹੀਂ, ਫਿਰ ਇਹਨਾਂ ਤੋਂ ਕੀ ਭਾਲਦੇ ਹੋ?
ਬਣਾਇਆ ਸਰਕਾਰ।
ਹੈ ਨਾ, ਤੁਸੀਂ ਤਾਂ ਇਹੀ ਕਹੋ ਨਾ।
ਚਲੋ ਸਰ ਉਹ ਤਾਂ ਚਲੋ ਆਪਾਂ ਭਰੋਸਾ ਤਾਂ ਨਹੀਂ ਕੀਤਾ ਜਾ ਸਕਦਾ ਆਪਣੇ ਕਹਿ ਲਈਏ ਤਾਂ ਕਿਸੇ ਨੂੰ ਵੀ।
ਚਲ ਬੱਚੇ ਸਾਰੇ ਨਹੀਂ, ਕੱਲ ਇੱਥੇ ਮੰਤਰੀ ਜੀ ਆਏ ਸੀ ਐਜੂਕੇਸ਼ਨ ਮਿਨਿਸਟਰ, ਉਹ ਤਾਂ ਅ, ਲੋਕ ਬਹੁਤ ਖੁਸ਼ ਸੀ ਉਹਨਾਂ ਤੋਂ, ਸਾਰੇ ਟੀਚਰ ਬਾਗੋ ਬਾਗ ਸੀ, ਉਹ ਕਹਿੰਦੇ ਇਹੋ ਜਿਹਾ ਐਜੂਕੇਸ਼ਨ ਮਿਨਿਸਟਰ ਹੀ ਨਹੀਂ ਵੇਖਿਆ ਕਦੀ।
ਉਹੀ ਦੱਸਿਆ ਇਹਨਾਂ ਨੂੰ। ਸਰ ਦੇਖੋ ਜੀ ਆਹ ਭੈਣਾਂ ਆਈਆਂ ਜੀ
ਸਾਡੀ ਭਰਤੀ ਸਾਢੇ ਤਿੰਨ ਸਾਲਾਂ ਤੋਂ ਕੋਈ
ਸਰ ਸਾਡੀ ਸਾਢੇ ਤਿੰਨ ਸਾਲਾਂ ਤੋਂ ਈਟੀਟੀ ਟੀਚਰ ਦੀ ਕੋਈ ਭਰਤੀ ਨਹੀਂ ਆਈ।
ਇੱਕ ਭੈਣ ਸਾਡੀ ਬਿਮਾਰ ਹੋ ਗਈ ਜੀ।
ਅਸੀਂ ਕਿਵੇਂ ਕਹਿ ਦਈਏ ਵੀ ਜਿਹੜੀ ਸਿੱਖਿਆ ਹੈ ਵੀ ਉਹ ਪੂਰੀ ਵਿਕਸਿਤ।